ਦਰਸ਼ਕੋ, ਅੱਜ ਦੀ ਜਿਹੜੀ ਸੱਚੀ ਘਟਨਾ ਜਦੋਂ ਤੁਸੀਂ ਪੂਰੀ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਕਿਵੇਂ ਇੱਕ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਔਰਤ ਦੇ ਨਾਲ ਇੱਕ ਪੁਲਿਸ ਵਾਲਾ ਜ਼ਬਰਦਸਤੀ ਕਰਦਾ ਅਤੇ ਇਸ ਤੋਂ ਬਾਅਦ ਉਸਦੀ ਇੱਕ ਅਸ਼ਲੀਲ ਵੀਡੀਓ ਬਣਾਉਂਦਾ ਅਤੇ ਉਸ ਨੂੰ ਵਾਇਰਲ ਕਰਨ ਦੀ ਧਮਕੀ ਦਿੰਦਾ। ਪਰ ਜਦੋਂ ਇਸ ਕੇਸ ਦਾ ਪੂਰਾ ਰਾਜ ਖੁੱਲ੍ਹਦਾ ਤਾਂ ਸਭ ਦੇ ਹੋਸ਼ ਉਡਾ ਕੇ ਰੱਖ ਦਿੰਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਕਾਨਪੁਰ ਦੀ ਹੈ। ਕਾਨਪੁਰ ਦੇ ਵਿੱਚ ਪਿੰਡ ਪੈਂਦਾ ਅਕਬਰਪੁਰ। ਅਕਬਰਪੁਰ ਦੀ ਰਹਿਣ ਵਾਲੀ ਮਹਿਲਾ ਕਾਂਸਟੇਬਲ ਜੋ ਕਿ ਡਾਇਲ ਇੱਕ ਸੌ ਬਾਰਾਂ ਨੰਬਰ ਤੇ ਤਾਇਨਾਤ ਸੀ। ਅਕਸਰ ਮਹਿਲਾ ਕਾਂਸਟੇਬਲ ਦਿਨ ਦੀ ਡਿਊਟੀ ਜਾਇਆ ਕਰਦੀ ਸੀ ਕਿਉਂਕਿ ਮਹਿਲਾ ਕਾਂਸਟੇਬਲ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਸੀ। ਪਰ ਉਸ ਦੇ ਨਾਲ ਹੀ ਇੱਕ ਦੋ ਹਜ਼ਾਰ ਅਠਾਰਾਂ ਦੇ ਬੈਚ ਦੇ ਵਿੱਚ ਭਰਤੀ ਹੋਇਆ ਵਿਕਾਸ ਯਾਦਵ। ਜਿਵੇਂ ਹੀ ਉਸ ਮਹਿਲਾ ਦੀ ਡਿਊਟੀ ਚੇਂਜ ਹੁੰਦੀ ਤਾਂ ਉਸ ਤੋਂ ਬਾਅਦ ਉਸ ਜਗ੍ਹਾ ਤੇ ਉਸ ਵਿਕਾਸ ਯਾਦਵ ਦੀ ਡਿਊਟੀ ਲੱਗਦੀ ਸੀ, ਕਿਉਂਕਿ ਵਿਕਾਸ ਯਾਦਵ ਸੀ ਜਿਹੜਾ ਉਹ ਰਾਤ ਨੂੰ ਡਿਊਟੀ ਕਰਦਾ ਸੀ ਅਤੇ ਉਹ ਮਹਿਲਾ ਸੀ ਜਿਹੜੀ ਉਹ ਦਿਨ ਵੇਲੇ ਡਿਊਟੀ ਕਰਦੀ ਸੀ। ਪਰ ਜਦੋਂ ਉਹਨਾਂ ਦਾ ਟਾਕਰਾ ਹੁੰਦਾ ਤਾਂ ਵਿਕਾਸ ਯਾਦਵ ਗੰਦੇ ਗੰਦੇ ਕਮੈਂਟ ਕਰਦਾ, ਅਸ਼ਲੀਲ ਹਰਕਤਾਂ ਕਰਦਾ, ਬੈਡ ਟੱਚ ਕਰਦਾ ਅਤੇ ਉਸ ਨੂੰ ਬਹੁਤ ਵਾਰ ਛੇੜਨ ਦੀ ਕੋਸ਼ਿਸ਼ ਕਰਦਾ। ਪਰ ਜਿਹੜੀ ਉਹ ਮਹਿਲਾ ਸੀਗੀ ਉਹ ਇਸ ਗੱਲ ਨੂੰ ਇਗਨੋਰ ਕਰ ਦਿੰਦੀ ਸੀ ਕਿਉਂਕਿ ਉਹ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਸੀ, ਇਸ ਕਰਕੇ ਉਹ ਨਹੀਂ ਚਾਹੁੰਦੀ ਸੀ ਕਿ ਇਸ ਤਰ੍ਹਾਂ ਦਾ ਮਸਲਾ ਖੜ੍ਹਾ ਹੋਵੇ। ਪਰ ਹੌਲੀ ਹੌਲੀ ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ, ਜਿਹੜਾ ਵਿਕਾਸ ਯਾਦਵ ਆ ਉਹ ਸੁਧਰਨ ਦਾ ਨਾਂ ਨਹੀਂ ਲੈਂਦਾ। ਉਹ ਹੌਲੀ ਹੌਲੀ ਉਸ ਮਹਿਲਾ ਕਾਂਸਟੇਬਲ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ। ਇੱਕ ਦਿਨ ਐਸਾ ਆਉਂਦਾ ਕਿ ਉਹ ਉਸ ਮਹਿਲਾ ਕਾਂਸਟੇਬਲ ਦੇ ਘਰ ਚਲਾ ਜਾਂਦਾ, ਉਹਦੇ ਪਿੰਡ ਅਕਬਰਪੁਰ ਚਲਾ ਜਾਂਦਾ ਅਤੇ ਉਸ ਮਹਿਲਾ ਨੂੰ ਕਹਿੰਦਾ ਕਿ ਮੈਂ ਤੇਰੇ ਕੋਲ ਕੋਈ ਜ਼ਰੂਰੀ ਕੰਮ ਆਇਆ। ਪਰ ਜਿਵੇਂ ਹੀ ਉਹ ਮਹਿਲਾ ਉਸਨੂੰ ਆਪਣੇ ਘਰ ਦੇ ਅੰਦਰ ਦਾਖਲ ਕਰ ਲੈਂਦੀ ਆ ਤਾਂ ਇਸ ਤੋਂ ਬਾਅਦ ਉਹ ਉਸ ਮਹਿਲਾ ਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਅਤੇ ਇਸ ਤੋਂ ਬਾਅਦ ਉਹ ਉਸ ਮਹਿਲਾ ਨੂੰ ਡਰਾਉਂਦਾ ਧਮਕਾਉਂਦਾ ਅਤੇ ਫਿਰ ਉਸਦੇ ਨਾਲ ਗੰਦਾ ਕੰਮ ਵੀ ਕਰਦਾ ਅਤੇ ਉਸ ਕਾਂਡ ਦੀ ਸਾਰੇ ਦੀ ਉਹ ਵੀਡੀਓਗ੍ਰਾਫੀ ਵੀ ਕਰ ਲੈਂਦਾ ਅਤੇ ਨਾਲ ਨਾਲ ਉਸ ਦੀਆਂ ਫੋਟੋਆਂ ਵੀ ਕਲਿੱਕ ਕਰ ਲੈਂਦਾ। ਇਸ ਤੋਂ ਬਾਅਦ ਉਸ ਮਹਿਲਾ ਕਾਂਸਟੇਬਲ ਨੂੰ ਇਹ ਗੱਲ ਕਹਿੰਦਾ ਵੀ ਜੇਕਰ ਤੂੰ ਇਸ ਗੱਲ ਬਾਰੇ ਕਿਸੇ ਨੂੰ ਦੱਸਿਆ ਤਾਂ ਮੈਂ ਇਹ Video viral ਕਰ ਦੇਵਾਂਗਾ ਅਤੇ ਤੇਰੀ ਇੱਜ਼ਤ ਆ ਜਿਹੜੀ ਉਹ ਮਿੱਟੀ ਦੇ ਵਿੱਚ ਰੋਲ ਦੇਵਾਂਗਾ। ਥੋੜ੍ਹੇ ਟਾਈਮ ਬਾਅਦ ਉਹ ਲੜਕੀ ਸੋਚਦੀ ਆ, ਜੇਕਰ ਮੈਂ ਅੱਜ ਇਸ ਗੱਲ ਨੂੰ ਦਬਾ ਦਿੱਤਾ ਤਾਂ ਪਤਾ ਨਹੀਂ ਇਹ ਦਰਿੰਦਾ ਹੋਰ ਕਿੰਨੀਆਂ ਕੁ ਕੁੜੀਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਊਗਾ। ਅਤੇ ਫਿਰ ਉਹ ਆਪਣੇ ਇਰਾਦੇ ਮਜ਼ਬੂਤ ਕਰਦੀ ਹੈ ਅਤੇ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰਦੀ ਹੈ ਅਤੇ ਪੁਲਿਸ ਨੂੰ ਸਾਰੀ ਕਹਾਣੀ ਦੱਸਦੀ ਹੈ। ਇਸ ਤੋਂ ਬਾਅਦ ਪੁਲਿਸ ਉਸ ਮਹਿਲਾ ਕਾਂਸਟੇਬਲ ਨੂੰ ਥਾਣੇ ਦੇ ਵਿੱਚ ਬੁਲਾਉਂਦੀ ਹੈ ਅਤੇ ਉਸਦੇ ਬਿਆਨ ਦਰਜ ਕਰਕੇ ਉਸਦੇ ਬਿਆਨਾਂ ਦੇ ਆਧਾਰ 'ਤੇ ਉਸ ਕਾਂਸਟੇਬਲ ਉੱਤੇ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਆ। ਉਸ 'ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.